ਅ, ਲੁਧਿਆਣਾ ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਕੱਲ੍ਹ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਅ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਖਾਸ ਤੌਰ ਤੇ ਲੋਟਰੀ, ਦੜਾ ਸੱਟਾ, ਇਮੋਰਲ ਟ੍ਰੈਫਿਕਿੰਗ ਦਾ ਧੰਦਾ, ਇਸ ਤੋਂ ਇਲਾਵਾ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਲੀਗਲ ਚੱਲਦੇ ਨੇ, ਉਹਨਾਂ ਦੇ ਖਿਲਾਫ ਇੱਕ ਸ- ਕਾਰਵਾਈ ਵਿੱਢੀ ਗਈ ਸੀ, ਜਿਸ ਦੇ ਤਹਿਤ ਥਾਣਾ ਜੋਧਾਂ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ। ਜਦੋਂ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਮਿੰਦਰ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਗੁੱਜਰਵਾਲ ਦਾ ਰਹਿਣ ਵਾਲਾ, ਦੇ ਵਿੱਚ ਸ਼ਰੇਆਮ ਦੜੇ ਸੱਟੇ ਦਾ ਕੰਮ ਚਲਾ ਰਿਹਾ ਸੀ। ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹਦੇ ਘਰ ਦੇ ਵਿੱਚ ਰੇਡ ਕੀਤੀ ਤਾਂ ਸਾਨੂੰ ਇਸ ਦੇ ਘਰੋਂ ਸੱਤ ਲੱਖ ਪੰਜਾਹ ਹਜ਼ਾਰ ਪੰਜ ਸੌ ਚਾਲੀ ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਰੁਪਏ ਬਰਾਮਦ ਕਰਕੇ ਇਸ ਦੇ ਖਿਲਾਫ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ ਸੱਟਾ ਕਿੰਗ ਡਾਟ ਕਾਮ। ਇਸ ਨੂੰ ਪੂਰਾ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ ਤਾਂ ਕਿ ਜੋ ਇਹ ਸਾਰਾ ਨੈਟਵਰਕ ਹੈ, ਇਸ ਨੂੰ ਅਸੀਂ ਅ, ਅ, ਇਸ ਐਫਰਟ ਦੇ ਵਿੱਚ ਕਾਬੂ ਕਰ ਸਕੀਏ, ਤਾਂ ਕਿ ਜੋ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹ ਇਦਾਂ ਜਾਇਆ ਨਾ ਜਾਵੇ। ਸੋ ਇਸ ਮੈਂ ਸਾਰੇ ਲੋਕਾਂ ਨੂੰ ਤਵੀਰ ਕਰਦਾ ਕਿ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ। ਅਗਰ ਤੁਸੀਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਪੈਂਦੇ ਹੋ, ਜਿਸ ਨਾਲ ਤੁਹਾਡੇ ਤੇ ਵੀ ਪਰਚਾ ਦਰਜ ਹੋਊਗਾ ਤੇ ਜੋ ਆਮ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਕਰ ਰਹੇ ਹੋ, ਉਹਨਾਂ ਨੂੰ ਠੱਗੀ ਕਰ ਰਹੇ ਹੋ, ਉਹਨਾਂ ਨੂੰ ਵੀ ਇਨਸਾਫ ਦਿਵਾਉਣ ਲਈ ਸਾਡੇ ਕੋਲ ਕਾਰਵਾਈ ਜਾਰੀ ਰਹੇਗੀ। Thank you.